ਪਰਿਵਾਰ ਦੀ ਖਾਤਰ ਨਿਰੰਕਾਰ ਛੋੜਿਆ ਜਾ ਸਕਦਾ ਹੈ, ਪਦਾਰਥਾਂ ਦੀ ਖਾਤਰ ਪਰਮਾਤਮਾ ਨੂੰ ਭੁਲਾਇਆ ਜਾ ਸਕਦਾ ਹੈ। ਇਹ ਤੇ ਅਸੀਂ ਰੋਜ਼ ਦੇਖਦੇ ਹਾਂ। ਜਦ ਵੀ ਮਨੁੱਖ ਦੇ ਮਨ ਦੇ ਤਰਾਜ਼ੂ ਤੇ ਤੋਲੀਏ, ਪਰਮਾਤਮਾ ਛੋਟਾ ਹੈ, ਪਦਾਰਥ ਵੱਡਾ ਹੈ, ਪਰਿਵਾਰ ਵੱਡਾ ਹੈ, ਨਿਰੰਕਾਰ ਛੋਟਾ ਹੈ, ਧਨ ਮਹਾਨ ਹੈ, ਧਰਮ ਤੇ ਕੁਝ ਵੀ ਨਹੀਂ। ਧਨ ਦੀ ਖਾਤਰ ਧਰਮ ਵੇਚਿਆ ਜਾ ਸਕਦਾ ਹੈ, ਛੋੜਿਆ ਜਾ ਸਕਦਾ ਹੈ। ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਇੱਕ ਪਾਸੇ ਸੁੱਟਿਆ ਜਾ ਸਕਦਾ ਹੈ। ਪਦਾਰਥਾਂ ਦੀ ਖਾਤਰ ਪਰਮਾਤਮਾ ਨੂੰ ਪਿੱਛੇ ਰੱਖਿਆ ਜਾ ਸਕਦਾ ਹੈ। ਬਹੁਤੀ ਦੁਨੀਆ ਨੇ ਰੱਖ ਦਿੱਤਾ ਹੈ। ਕੋਈ ਵਿਰਲੇ ਹੀ ਰਸਕ ਮਨੁੱਖ ਜੋ ਪਰਮਾਤਮਾ ਨੂੰ ਅੱਗੇ ਰੱਖਣ, ਨਿਰੰਕਾਰ ਨੂੰ ਅੱਗੇ ਰੱਖਣ ਤੇ ਧਰਮ ਨੂੰ ਅੱਗੇ ਰੱਖਣ, ਬਹੁਤ ਥੋੜੇ, ਬਹੁਤ ਥੋੜੇ। ਤੋ ਖੈਰ ਮਨ ਜਿਸ ਤੋਂ ਪ੍ਰਭਾਵਿਤ ਹੈ, ਮਨ ਉਸ ਦੀ ਮੰਗ ਕਰੇਗਾ। ਪਾਤਸ਼ਾਹ ਦੀ ਬਾਣੀ ਇਹ ਤੇ ਨਹੀਂ ਕਹਿੰਦੀ ਕਿ ਸੰਸਾਰ ਨੂੰ ਤੂੰ ਛੋੜ। ਬਾਣੀ ਇਹ ਕਹਿੰਦੀ ਹੈ ਨਿਰੰਕਾਰ ਨੂੰ ਅੱਗੇ ਰੱਖ, ਸੰਸਾਰ ਨੂੰ ਪਿੱਛੇ ਰੱਖ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਏ, ਇਹਨੂੰ ਦਾਸੀ ਬਣਾ ਕੇ ਆਪਣੇ ਪਿੱਛੇ ਤੋਰ। ਪਰ ਜੇ ਸੰਸਾਰ ਨੂੰ, ਧਨ ਨੂੰ, ਪਦਾਰਥਾਂ ਨੂੰ ਤੂੰ ਅੱਗੇ ਕਰ ਲਿਆ ਤੇ ਪਰਮਾਤਮਾ ਨੂੰ ਪਿੱਛੇ ਛੋੜ ਦਿੱਤਾ, ਤਾਂ ਫਿਰ ਤੇਰੀ ਜ਼ਿੰਦਗੀ ਪਦਾਰਥਮਈ ਹੋ ਜਾਏਗੀ, ਪ੍ਰਮਾਤਮਈ ਨਹੀਂ। ਤੋ ਸਾਰੀ ਦੁਨੀਆ ਦੇ ਜੀਵਨ ਪਦਾਰਥਮਈ ਹੈ, ਨਾ ਕਿ ਪ੍ਰਮਾਤਮਈ ਹੈ। ਪਰਮਾਤਮਾ ਵਾਲੀ ਗੱਲ ਨਹੀਂ ਹੈ। ਹੁਣ ਮਨ ਜਿਸ ਤੋਂ ਪ੍ਰਭਾਵਿਤ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਦੀ ਗਿਣਤੀ ਕੀਤੀ, ਕਿਉਂਕਿ ਅੱਜ ਦਾ ਜਿਹੜਾ ਵਾਕ ਆਇਆ ਇਸ ਦੇ ਵਿੱਚ ਸਤਿਗੁਰੂ ਇਹ ਦੱਸਦੇ ਨੇ ਕਿ ਜਿਸ ਨਾਲ ਤੂੰ ਮੋਹਿਤ ਹੋ ਗਏ ਤੇ ਜਿਸ ਦੀ ਬਾਰ-ਬਾਰ ਤੂੰ ਮੰਗ ਕਰ ਰਿਹਾ, ਇਹ ਫਸ ਰਹੇ, ਆਪਣੇ ਆਪ ਨੂੰ ਫਸਾ ਰਹੇ ਹੈ। ਇਹ ਤੇ ਸਾਧਨ ਸਨ, ਤੂੰ ਇਹਨਾਂ ਨੂੰ ਆਪਣਾ ਘਰ ਸਮਝ ਬੈਠਾ, ਜਿਵੇਂ ਕੋਈ ਬੰਦਾ ਟ੍ਰੇਨ ਦੇ ਵਿੱਚ ਬੈਠਾ ਹੈ ਤਾਂ ਟ੍ਰੇਨ ਘਰ ਨਹੀਂ ਹੈ ਕਿਸੇ ਮੰਜ਼ਿਲ ਤੇ ਪਹੁੰਚਣ ਵਾਸਤੇ, ਪਰ ਉਹ ਟ੍ਰੇਨ ਦੇ ਵਿੱਚ ਬੈਠ ਗਿਆ ਤੇ ਆਖੇ ਹੁਣ ਮੈਂ ਲਹਿਣਾ ਹੀ ਨਹੀਂ, ਉਤਰਨਾ ਹੀ ਨਹੀਂ, ਮੰਜ਼ਿਲ ਆ ਗਈ। ਕਹਿੰਦਾ ਨਹੀਂ, ਮੈਂ ਕਿਉਂ ਉਤਰਾਂ, ਕੋਈ ਉਤਰਨ ਵਾਸਤੇ ਮੈਂ ਬੈਠਾ, ਮੈਂ ਤੇ ਬੈਠਣਾ ਹੀ ਹੈ ਵਿੱਚ। ਧਨ, ਸੰਪਦਾ, ਪਰਿਵਾਰ ਇੱਕ ਸਾਧਨ ਨੇ ਨਿਰੰਕਾਰ ਤੱਕ ਪਹੁੰਚਣ ਲਈ, ਇਹ ਸਭ ਸਾਧਨ ਨੇ। ਇਹਨੂੰ ਸਾਧਨਾਂ ਦੀ ਤਰ੍ਹਾਂ ਵਰਤਣਾ ਹੈ, ਧਨ ਨੂੰ, ਸੰਪਦਾ ਨੂੰ, ਪਦਾਰਥਾਂ ਨੂੰ, ਪਰਿਵਾਰ ਨੂੰ। ਨਿਰੰਕਾਰ ਮੰਜ਼ਿਲ ਹੈ।
ਪਰ ਜੇ ਮੰਜ਼ਿਲ ਪਰਿਵਾਰ ਬਣ ਜਾਏ, ਪਦਾਰਥ ਬਣ ਜਾਣ, ਤੇ ਨਿਰੰਕਾਰ ਸਾਧਨ। ਇਸ ਵਾਸਤੇ ਗੁਰਦੁਆਰੇ ਆਣਾ ਪਦਾਰਥਾਂ ਦੀ ਉੱਨਤੀ ਹੋਵੇ, ਇਸ ਵਾਸਤੇ ਗੁਰਦੁਆਰੇ ਆਣਾ ਪਰਿਵਾਰ ਸੁਰੱਖਿਅਤ ਰਹੇ, ਇਸ ਵਾਸਤੇ ਗੁਰਦੁਆਰੇ ਆਉਣਾ ਪਦਾਰਥ ਮਿਲਦੇ ਰਹਿਣ। ਤੋ ਇਸ ਬੰਦੇ ਨੇ ਪਰਮਾਤਮਾ ਨੂੰ ਪਿੱਛੇ ਛੋੜ ਦਿੱਤਾ ਹੈ, ਪਰਮਾਤਮਾ ਨੂੰ ਸਾਧਨ ਦੀ ਤਰ੍ਹਾਂ ਵਰਤਦਾ ਪਿਆ ਹੈ, ਔਰ ਇਸ ਮਨੁੱਖ ਦੀ ਜ਼ਿੰਦਗੀ ਪਰਮਾਤਮਾਈ ਨਹੀਂ ਹੋ ਸਕਦੀ। ਤੋ ਮੈਂ ਦੁਹਰਾਵਾਂ, ਜਿਸ ਤੋਂ ਮਨ ਜ਼ਿਆਦਾ ਪ੍ਰਭਾਵਿਤ ਹੈ, ਮਨ ਉਸੇ ਦੀ ਹੀ ਮੰਗ ਕਰੇਗਾ। ਤੋ ਮਨ ਪ੍ਰਭਾਵਿਤ ਹੈ ਪਦਾਰਥਾਂ ਤੋਂ, ਮਨ ਪ੍ਰਭਾਵਿਤ ਹੈ ਪਰਿਵਾਰ ਤੋਂ, ਮਨ ਪ੍ਰਭਾਵਿਤ ਹੈ ਰਾਜਨੀਤੀ ਤੋਂ, ਦਿਨ ਭਰ ਇਸੇ ਦੀ ਗੱਲ ਹੈ। ਔਰ ਗਜ਼ਬ ਦੀ ਗੱਲ ਇਹ ਹੈ ਕਿ ਸਾਰੀ ਦੁਨੀਆ ਨੇ ਟੀਵੀ, ਅਖਬਾਰ ਤੇ ਮੈਗਜ਼ੀਨ, ਰੇਡੀਓ ਇਹਨੂੰ ਵਰਤਿਆ ਹੈ। ਮਨੁੱਖ ਦੇ ਮਨ ਦੇ ਉੱਤੇ ਪਦਾਰਥ ਦਾ ਅਸਰ ਪਵੇ, ਮਨੁੱਖ ਦੇ ਮਨ ਦੇ ਉੱਤੇ ਰਾਜਨੀਤੀ ਦਾ ਅਸਰ ਪਵੇ, ਔਰ ਮਨੁੱਖ ਨੇ ਇਹ ਅਸਰ ਕਬੂਲ ਕਰ ਲਿਆ। ਧਰਮ ਦੀ ਕੋਈ ਗੱਲ ਨਹੀਂ। ਹਰ ਗੁਰਦੁਆਰੇ ਦਾ ਇਹ ਫਰਜ਼ ਸੀ ਕਿ ਕੁਝ ਐਸਾ ਲਿਟਰੇਚਰ ਛਾਪਦਾ, ਥਾਂ ਥਾਂ ਤੇ ਵੰਡਦਾ, ਜਿੱਥੇ ਗੁਰਦੁਆਰਾ ਹੈ ਕਮ ਸੇ ਕਮ ਆਲੇ ਦੁਆਲੇ ਦੇ ਮਾਹੌਲ ਨੂੰ ਤੇ ਪਤਾ ਚੱਲੇ ਗੁਰਬਾਣੀ ਕੀ ਹੈ, ਗੁਰਮਤਿ ਕੀ ਹੈ। ਜਦ ਕਿ ਰਾਜਨੀਤਿਕ ਘਟਨਾ ਇੱਕ ਦੇਸ਼ ਦੇ ਵਿੱਚ ਘਟਦੀ ਹੈ, ਸਾਰੀ ਦੁਨੀਆ ਨੂੰ ਪਤਾ ਚੱਲਦਾ ਹੈ। ਕਿਸੇ ਇੱਕ ਕੋਨੇ 'ਚ ਕੋਈ ਸਮਾਧੀ ਲੀਨ ਮਨੁੱਖ ਹੈ, ਕੋਈ ਰਸ ਲੈ ਰਿਹਾ ਹੈ, ਆਨੰਦ ਲੈ ਰਿਹਾ ਹੈ, ਇਹਦੀ ਕੋਈ ਚਰਚਾ ਨਹੀਂ, ਇਹਦਾ ਕੋਈ ਜ਼ਿਕਰ ਨਹੀਂ। ਕਿਸੇ ਇੱਕ ਦੇਸ਼ ਦੇ ਵਿੱਚ ਕੋਈ ਖਾਸ ਚੀਜ਼ ਬਣਦੀ ਹੈ, ਉਸ ਦਾ ਪ੍ਰਚਾਰ ਸਾਰੀ ਦੁਨੀਆ 'ਚ ਆਉਂਦਾ ਹੈ ਔਰ ਲੋਕੀ ਫਿਰ ਉਸ ਨੂੰ ਖਰੀਦਣਾ ਚਾਹੁੰਦੇ ਨੇ, ਲੈਣਾ ਚਾਹੁੰਦੇ ਨੇ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਗੱਲ ਨਾ ਕੋਈ ਲਿਖਤੀ ਹੈ, ਨਾ ਇਤਨੀ ਬੋਲ ਕੇ ਹੈ, ਥੋੜੀ ਜਿਹੀ ਹੈ, ਕੋਈ ਬਹੁਤ ਜ਼ਿਆਦਾ ਨਹੀਂ ਹੈ, ਬਹੁਤ ਜ਼ਿਆਦਾ ਸਿਲਸਿਲਾ ਇਸ ਦਾ ਨਹੀਂ ਹੈ। ਇਹ ਕਾਰਨ ਹੈ ਕਿ ਅੱਧੀ ਤੋਂ ਵੀ ਜ਼ਿਆਦਾ ਦੁਨੀਆ ਨਾਸਤਿਕ ਹੈ, ਔਰ ਜਿਹੜੇ ਆਸਤਿਕ ਹਨ ਉਹ ਵੀ ਕੋਈ ਪੂਰੇ ਆਸਤਿਕ ਨਹੀਂ ਨੇ। ਉਹਨਾਂ ਦੀ ਵੀ ਸ਼ਰਧਾ ਅਕਸਰ ਡੋਲਦੀ ਰਹਿੰਦੀ ਹੈ, ਮਨ ਡੋਲਦਾ ਹੀ ਰਹਿੰਦਾ ਹੈ, ਪਤਾ ਨਹੀਂ ਪਰਮਾਤਮਾ ਹੈ ਕਿ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਜੋ ਸਾਨੂੰ ਉਪਦੇਸ਼ ਸੰਦੇਸ਼ ਦੇ ਰਹੇ ਨੇ, ਇਹ ਲੜੀਵਾਰ ਅਖਰੀ ਅਰਥਾਂ ਦੇ ਰੂਪ ਵਿੱਚ ਆਪ ਸਰਵਨ ਕਰੋ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ। ਹਾਂਜੀ।
ਬਿਲਾਵਲ ਮਹੱਲਾ ਪੰਜਵਾਂ। ਬਿਨ ਹਰ ਕਾਮ ਨ ਆਵਤ ਹੈ।
ਹੇ ਮਨੁੱਖ, ਹਰੀ ਤੋਂ ਬਿਨਾ ਤੇਰੀ ਜ਼ਿੰਦਗੀ ਦੇ ਕੁਛ ਵੀ ਕੰਮ ਨਹੀਂ ਆਵੇਗਾ ਜੋ ਤੇਰੇ ਜੀਵਨ ਨੂੰ ਸਾਰਥਿਕ ਕਰ ਸਕੇ, ਮਹਾਨ ਬਣਾ ਸਕੇ। ਜ਼ਿੰਦਗੀ ਇਸ ਵਾਸਤੇ ਹੈ ਕਿ ਪਰਮ ਜ਼ਿੰਦਗੀ ਨੂੰ ਪ੍ਰਾਪਤ ਕਰ ਸਕੇ। ਜੀਵਨ ਇਸ ਵਾਸਤੇ ਹੈ ਕਿ ਪਰਮ ਜੀਵਨ ਨੂੰ ਪ੍ਰਾਪਤ ਕਰ ਸਕੇ। ਇਹ ਜੀਵਨ ਇਸ ਵਾਸਤੇ ਮਿਲਿਆ, ਇਹ ਇੱਕ ਅਵਸਰ ਹੈ। ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕ ਤੈਨੂੰ ਮੌਕਾ ਮਿਲਿਆ, ਪਰ ਹੁਣ ਕੀਤਾ ਕੀ ਜਾਏ? ਹਰੀ ਨੂੰ ਤੇ ਇੱਕ ਪਾਸੇ ਰੱਖ ਦਿੱਤਾ ਜਾਂਦਾ ਹੈ, ਬਾਕੀ ਸਭ ਕੁਝ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਮਨੁੱਖ ਜਿਸ ਦੀ ਖਾਤਰ ਜੀ ਰਿਹਾ ਹੈ, ਬਸ ਵੈਸਾ ਹੀ ਹੋ ਜਾਏਗਾ, ਜੈਸੇ ਸੇਵੇ ਤੈਸਾ ਹੋਏ। ਆਪਣੇ ਆਪ ਤੋਂ ਪੁੱਛੀਏ, ਕਿਸ ਦੀ ਖਾਤਰ ਜੀ ਰਹੇ ਹਾਂ? ਪੁੱਤਰਾਂ ਦੀ ਖਾਤਰ ਤਾਂ ਠੀਕ, ਪੁੱਤਰ ਦਾ ਰੂਪ ਹੋ ਕੇ ਰਹਿ ਜਾਵਾਂਗੇ, ਹੋਰ ਕੁਝ ਨਹੀਂ। ਪਤਨੀ ਦੀ ਖਾਤਰ ਜਾਂ ਪਤੀ ਦੀ ਖਾਤਰ, ਪਦਾਰਥਾਂ ਦੀ ਖਾਤਰ ਤਾਂ ਫਿਰ ਪਦਾਰਥ ਹੋ ਕੇ ਰਹਿ ਜਾਵਾਂਗੇ। ਧੰਨ ਨੇ ਉਹ ਮਨੁੱਖ ਜੋ ਜੀ ਰਹੇ ਨੇ ਪਰਮਾਤਮਾ ਦੀ ਖਾਤਰ। ਪਦਾਰਥ ਉਹਨਾਂ ਲਈ ਸਾਧਨ ਹੈ। ਜੈਸੇ ਭਗਤ ਕਬੀਰ ਕਹਿੰਦੇ ਨੇ, ਦੋਇ ਸਿਰ ਮੰਗੋ ਚੂਨਾ, ਪਾਏ ਘਿਓ ਸੰਗ ਲੂਣਾ, ਅਧ ਸਿਰ ਮੰਗੋ ਦਾਲੇ, ਮੁਕੋ ਦੋਨੋਂ ਵਕਤ ਜਿਵਾਲੇ, ਖਾਟ ਮੰਗੋ ਚੌਪਾਈ, ਸਿਰਹਾਨਾ ਔਰ ਤੁਲਾਈ, ਉਪਰ ਕੋ ਮੰਗੋ ਖੀਦਾ, ਤੇਰੀ ਭਗਤ ਕਰੇ ਜਨ ਥੀਦਾ। ਇੱਥੇ ਹੈਰਾਨਗੀ ਆਉਂਦੀ ਹੈ, ਕਬੀਰ ਜੈਸਾ ਦਾਰਸ਼ਨਿਕ, ਸਿਆਣਾ, ਦੂਰ ਦ੍ਰਿਸ਼ਟ ਫਿਲਾਸਫਰ, ਚਿੰਤਕ ਬੰਦਾ ਇਹ ਕਿਹੜੀ ਲਿਸਟ ਪਰਮਾਤਮਾ ਦੇ ਅੱਗੋਂ ਰੱਖਦਾ ਪਿਆ ਹੈ? ਇਹ ਵੀ ਦੇ, ਇਹ ਵੀ ਦੇ, ਮੈਨੂੰ ਇਹ ਵੀ ਚਾਹੀਦਾ, ਇਹ ਵੀ ਚਾਹੀਦਾ। ਇੰਨਾ ਵੱਡਾ ਭਗਤ ਹੋ ਕੇ, ਇੰਨਾ ਸਿਆਣਾ, ਇਤਨਾ ਦਾਰਸ਼ਨਿਕ, ਪਰ ਕਬੀਰ ਅੱਗੇ ਖੋਲ੍ਹਦੇ ਨੇ ਗੱਲ, ਮੈਂ ਨਾਹੀ ਕੀਤਾ ਲੱਭੋ, ਮੈਂ ਲੋਭੀ ਨਹੀਂ ਹਾਂ, ਬਿਲਕੁਲ ਲੋਭੀ ਨਹੀਂ ਹਾਂ। ਇੱਕ ਨਾਮ ਤੇਰਾ ਮੈਂ ਫੱਬੋ, ਮੈਨੂੰ ਫੱਬਦਾ ਤੇਰਾ ਨਾਮ, ਮੈਨੂੰ ਰਸ ਮਿਲਦਾ ਤੇਰੇ ਨਾਮ ਦੇ ਚ, ਮੈਂ ਆਨੰਦ ਮਾਣਦਾ ਤੇਰੇ ਨਾਮ ਨੂੰ ਜਪ ਜਪ ਕੇ, ਪਰ ਤੇਰੇ ਨਾਮ ਦਾ ਆਨੰਦ ਮਾਣ ਸਕਾਂ, ਤੇਰਾ ਨਾਮ ਜਪ ਸਕਾਂ, ਇਹ ਰਸ ਤੇ ਖੁਸ਼ੀਆਂ ਲੈ ਸਕਾਂ, ਜ਼ਿੰਦਗੀ ਚਾਹੀਦੀ ਹੈ। ਤੇ ਜ਼ਿੰਦਗੀ ਤਾਂ ਰਹਿੰਦੀ ਹੈ ਸਾਰੀਆਂ ਚੀਜ਼ਾਂ ਵਨ। ਮੈਂ ਇਹ ਸਭ ਕੁਝ ਮੰਗਦਾ ਜ਼ਿੰਦਗੀ ਲਈ ਔਰ ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਇੰਜ ਸਪਸ਼ਟ ਕਰਦੇ ਨੇ ਕਬੀਰ, ਮੈਂ ਪਦਾਰਥ ਮੰਗਦਾ ਜ਼ਿੰਦਗੀ ਲਈ, ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬੰਦਾ ਪੈਦਾ ਸ਼ੁੱਧ ਬਰਾਏ ਬੰਦਗੀ। ਮਨੁੱਖ ਬੰਦਗੀ ਲਈ ਹੈ, ਪਰ ਆਮ ਬੰਦਾ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ ਔਰ ਮੈਂ ਪਦਾਰਥਾਂ ਲਈ ਹਾਂ, ਬਸ।
ਭਗਤ ਕਹਿੰਦਾ ਹੈ ਪਦਾਰਥ ਮੇਰੇ ਲਈ ਨੇ, ਮੈਂ ਪਰਮਾਤਮਾ ਲਈ ਹਾਂ। ਬਸ ਇਤਨਾ ਅੰਤਰ ਹੈ। ਬਸ ਇੱਥੋਂ ਹੀ ਭਗਤ ਸੰਸਾਰ ਤੋਂ ਨਿਰਾਲੇ ਹੋ ਜਾਂਦੇ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਨਹੀਂ ਜੋੜ ਜੁੜਦਾ। ਸੰਸਾਰੀ ਕਹਿੰਦਾ ਹੈ ਪਰਿਵਾਰ ਮੇਰੇ ਲਈ ਹੈ, ਮੈਂ ਪਰਿਵਾਰ ਲਈ ਹਾਂ। ਪਦਾਰਥ ਮੇਰੇ ਲਈ ਨੇ, ਮੈਂ ਪਦਾਰਥਾਂ ਲਈ ਹਾਂ। ਖਾਣਾ ਪੀਣਾ ਮੇਰੇ ਲਈ ਹੈ, ਮੈਂ ਖਾਣੇ ਪੀਣੇ ਵਾਸਤੇ ਹਾਂ। ਭਗਤ ਇਸ ਤੋਂ ਉਲਟ ਕਹਿੰਦਾ ਹੈ, ਪਰਿਵਾਰ ਮੇਰੇ ਲਈ ਹੈ, ਮੈਂ ਨਿਰੰਕਾਰ ਲਈ ਹਾਂ। ਪਦਾਰਥ ਮੇਰੇ ਲਈ ਨੇ, ਮੈਂ ਪਰਮਾਤਮਾ ਲਈ ਹਾਂ। ਖਾਣਾ ਪੀਣਾ ਜ਼ਿੰਦਗੀ ਵਾਸਤੇ ਹੈ, ਜ਼ਿੰਦਗੀ ਬੰਦਗੀ ਵਾਸਤੇ ਹੈ। ਸ਼ਿਰਾਜ਼ ਦਾ ਪ੍ਰਸਿੱਧ ਸੰਤ ਜਨਾਬ ਹਾਫਿਜ਼, ਉਸ ਦਾ ਇੱਕ ਬੜਾ ਕੀਮਤੀ ਬੋਲ, ਖੁਰਦਨ ਬਰਾਏ ਜ਼ੀਸਤਨ ਵਾ ਜ਼ਿਕਰ ਕਰਦਨ ਅਸਤ। ਖੁਰਦਨ ਖਾਣਾ ਪੀਣਾ, ਇਹ ਕਹਿੰਦਾ ਹੈ ਖਾਣਾ ਪੀਣਾ ਇਸ ਵਾਸਤੇ ਹੈ, ਜ਼ੀਸਤਨ ਜ਼ਿੰਦਾ ਰਹੀਏ। ਖੁਰਦਨ ਬਰਾਏ ਜ਼ੀਸਤਨ ਵਾ ਜ਼ਿਕਰ ਕਰਦਨ ਅਸਤ। ਕਹਿੰਦਾ ਹੈ ਖਾਣਾ ਪੀਣਾ ਇਸ ਵਾਸਤੇ ਹੈ ਜ਼ਿੰਦਾ ਰਹੀਏ, ਔਰ ਜ਼ਿੰਦਗੀ ਇਸ ਵਾਸਤੇ ਐ ਖੁਦਾ ਤੇਰਾ ਜ਼ਿਕਰ ਕਰੀਏ, ਤੇਰੀ ਗੱਲ ਕਰੀਏ, ਜ਼ਿਕਰ ਇਲਾਹੀ ਕਰੀਏ। ਬਸ ਇੱਥੋਂ ਨਿਰਾਲਾ ਹੋ ਜਾਂਦਾ। ਖਾਣੇ ਪੀਣੇ ਦੀ ਕੋਈ ਭਗਤ ਨਿੰਦਾ ਨਹੀਂ ਕਰਦੇ। ਕਬੀਰ ਨੇ ਤੇ ਲੰਬੀ ਚੌੜੀ ਲਿਸਟ ਰੱਖ ਦਿੱਤੀ ਹੈ, ਦੋ ਸਿਰ ਮੰਗੋ ਚੂਨਾ ਪਾਏ ਗਇਓ ਸੰਗ ਲੂਣਾ, ਸਭ ਕੁਝ ਮੰਗ ਲੈ। ਔਰ ਸਾਫ਼ ਕਿਹਾ ਕਿ ਮੈਂ ਸਭ ਕੁਝ ਮੰਗਦਾ ਜ਼ਿੰਦਗੀ ਲਈ, ਜ਼ਿੰਦਗੀ ਮੰਗਦਾ ਤੇਰੀ ਬੰਦਗੀ ਲਈ। ਪਰ ਜੇ ਬੰਦਾ ਪਦਾਰਥਾਂ ਮੋਹਿਤ ਹੋ ਗਿਆ, ਪ੍ਰਭਾਵਿਤ ਹੋ ਗਿਆ, ਤਾਂ ਫਿਰ ਜੀਵਨ ਭਰ ਪਦਾਰਥ ਦੀ ਮੰਗ ਕਰੇਗਾ, ਪ੍ਰਮਾਤਮਾ ਦੀ ਨਹੀਂ। ਔਰ ਪ੍ਰਮਾਤਮਾ ਕੋਲੋਂ ਵੀ ਪ੍ਰਮਾਤਮਾ ਨੂੰ ਨਹੀਂ ਮੰਗੇਗਾ, ਪਦਾਰਥ ਨੂੰ ਮੰਗੇਗਾ। ਉਹਦੀ ਪ੍ਰਮਾਤਮਾ ਦੇ ਅੱਗੋਂ ਵੀ ਪ੍ਰਮਾਤਮਾ ਦੀ ਮੰਗ ਨਹੀਂ ਹੈ ਕਿ ਤੂੰ ਆ, ਉਹਦੀ ਪ੍ਰਮਾਤਮਾ ਕੋਲੋਂ ਵੀ ਮੰਗ ਹੈ ਕਿ ਪਦਾਰਥ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨ ਕਬਹੂੰ ਥੀਆ। ਬੀਆ ਕਹਿੰਦੇ ਨੇ ਪਰੂਥਾ ਨੂੰ, ਬੀਆ ਕਹਿੰਦੇ ਨੇ ਹੋਰ। ਪਰਮਾਤਮਾ ਤੋਂ ਹੋਰ ਹੀ ਮੰਗਦਾ ਹੈ ਔਰ ਪਰੂਥਾ ਮੰਗਦਾ ਹੈ ਜੋ ਕਈ ਜਨਮ ਮੰਗ ਚੁੱਕਿਆ ਹੈ, ਜੋ ਇਸ ਦਾ ਪਿਓ ਮੰਗਦਾ ਰਿਹਾ, ਦਾਦਾ ਮੰਗਦਾ ਰਿਹਾ, ਪਰਦਾਦਾ ਮੰਗਦਾ ਰਿਹਾ, ਔਰ ਇਹ ਖੁਦ ਕਈ ਜਨਮ ਮੰਗਦਾ ਰਿਹਾ, ਬਸ ਉਹੀ ਮੰਗਦਾ ਪਿਆ। ਪਰਮਾਤਮਾ ਨੂੰ ਪਰਮਾਤਮਾ ਕੋਲੋਂ ਨਹੀਂ ਮੰਗਦਾ। ਪਾਤਸ਼ਾਹ ਕਹਿੰਦੇ ਨੇ ਵਿਣ ਤੁਧ ਹੋਰ ਜੇ ਮੰਗਣਾ, ਤੇਰੇ ਕੋਲੋਂ ਕੁਝ ਹੋਰ ਮੰਗੀਏ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਬੁੱਧ। ਤੋ ਸਾਹਿਬ ਕਹਿੰਦੇ ਨੇ ਐ ਬੰਦੇ, ਚਾਹੇ ਪਦਾਰਥ ਹੈ, ਚਾਹੇ ਪਰਿਵਾਰ ਹੈ, ਚਾਹੇ ਕੁਛ ਵੀ ਹੈ, ਬਿਨਾਂ ਪਰਮਾਤਮਾ ਤੋਂ ਤੇਰੇ ਅੰਤਿਮ ਸਮੇਂ ਕਿਸੇ ਨੇ ਵੀ ਕੰਮ ਨਹੀਂ ਆਉਣਾ।
ਔਰ ਕੱਲਾ ਰਹਿ ਜਾਏਗਾ, ਸਭ ਦਾ ਸਾਥ ਛੁੱਟ ਜਾਏਗਾ। ਬਿਨ ਹਰ ਕਾਮ ਨਾ ਆਵਤ ਹੈ। ਹਾਂਜੀ,
ਜਾਂ ਸਿਉ ਰਾਚ ਮਾਚ ਤੁਮ ਲਾਗੇ, ਉਹ ਮੋਹਨੀ ਮੋਹਾਵਤ ਹੈ।
ਜਿਸ ਨਾਲ ਤੂੰ ਲੀਨ ਹੋਇਆ ਫਿਰਦਾ ਹੈ, ਪ੍ਰਭਾਵਿਤ ਹੋਇਆ ਫਿਰਦਾ ਹੈ, ਅੱਠੇ ਪਹਿਰ ਯਾਦ ਕਰਦਾ ਹੈ, ਅੱਠੇ ਪਹਿਰ ਮੰਗ ਕਰਦਾ ਹੈ, ਬਸ ਉਸਨੇ ਸਿਰਫ ਤੈਨੂੰ ਮੋਹ ਲਿਆ ਹੈ, ਤੈਨੂੰ ਪ੍ਰਭਾਵਿਤ ਕਰ ਦਿੱਤਾ ਹੈ। ਜਿਸ ਦਾ ਪ੍ਰਭਾਵ ਪੈ ਜਾਏ ਮਨੁੱਖ ਮੋਹਿਤ ਹੋ ਜਾਂਦਾ ਹੈ, ਔਰ ਜਿਸ ਤੇ ਮੋਹਿਤ ਹੁੰਦਾ ਹੈ ਉਸ ਦੀ ਮੰਗ ਕਰਦਾ ਹੈ, ਬਾਰ-ਬਾਰ ਚਾਹਤ ਕਰਦਾ ਹੈ। ਮੈਂ ਅਰਜ਼ ਕਰਾਂ, ਮਨੁੱਖ ਗੁਰੂ ਤੋਂ ਪ੍ਰਭਾਵਿਤ ਨਹੀਂ, ਗੁਰੂ ਤੇ ਮੋਹਿਤ ਵੀ ਨਹੀਂ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ, ਪਰਮਾਤਮਾ ਤੇ ਮੋਹਿਤ ਵੀ ਨਹੀਂ ਹੈ, ਕਿਉਂਕਿ ਮਨ ਦੇ ਵਿੱਚ ਉਸ ਦੀ ਮੰਗ ਜੋ ਹੈ ਨਹੀਂ ਜਾਗਦੀ। ਸਾਹਿਬ ਕਹਿੰਦੇ ਨੇ, ਜਿਸ ਦੇ ਨਾਲ ਤੂੰ ਖਚਿਤ ਹੋਇਆ ਹੈ, ਦਿਨ ਰਾਤ ਲੀਨ ਹੈ, ਬਸ ਸਿਰਫ ਉਸਨੇ ਆਪਣਾ ਪ੍ਰਭਾਵ ਪਾ ਕੇ ਤੈਨੂੰ ਮੋਹਿਤ ਕੀਤਾ ਹੋਇਆ ਹੈ। ਇਹੀ ਕਾਰਨ ਹੈ ਕਿ ਤੇਰੇ ਅੰਦਰ ਪਰਮਾਤਮਾ ਦੀ ਮੰਗ ਨਹੀਂ ਪੈਦਾ ਹੁੰਦੀ। ਹਾਂਜੀ,
ਰਹਾਉ। ਕਨਕ ਕਾਮਨੀ ਸੇਜ ਸੋਹਣੀ, ਛੋੜ ਖਿਨ ਮਹਿ ਜਾਵਤ ਹੈ।
ਉਂਝ ਤੇ ਬਹੁਤ ਕੁਛ ਹੈ ਜਿਸ ਤੋਂ ਮਨੁੱਖ ਦਾ ਮਨ ਪ੍ਰਭਾਵਿਤ ਹੁੰਦਾ ਹੈ, ਪਰ ਕਨਕ ਕਾਮਨੀ ਤੋਂ ਜ਼ਿਆਦਾ ਹੁੰਦਾ ਹੈ। ਮਨੁੱਖ ਦੇ ਅੰਦਰ ਦਿਨ ਭਰ ਜਿਹੜੇ ਫੁਰਨੇ ਚੱਲਦੇ ਨੇ, ਜਾਂ ਕਨਕ ਦੇ, ਜਾਂ ਕਾਮਨੀ ਦੇ, ਜਾਂ ਧਨ ਦੇ, ਜਾਂ ਪਰਿਵਾਰ ਦੇ, ਇਹ ਜੋ ਹੈ ਬਾਰ-ਬਾਰ ਅੰਦਰ ਜੋ ਹੈ ਚੱਲਦਾ ਹੈ। ਕਿਸੇ ਵਕਤ ਧਨ ਦੇ ਫੁਰਨੇ, ਫਿਰ ਪਰਿਵਾਰ ਦੇ ਫੁਰਨੇ, ਔਰ ਇਹਨਾਂ ਦੋਹਾਂ ਦੇ ਵਿੱਚ ਮਨ ਖਚਿਤ ਰਹਿੰਦਾ ਹੈ। ਹਰ ਵਕਤ ਮਨ ਦੀ ਮੰਗ ਤੇ ਹਰ ਵਕਤ ਮਨ ਦੀ ਯਾਦ ਕਰਕੇ ਕਈ ਦਫਾ ਸੰਤੁਲਨ ਡਾਵਾਂ ਡੋਲ ਹੋ ਜਾਂਦਾ ਹੈ। ਧਨ ਤੇ ਰੂਪ ਦੀ ਬਾਰ-ਬਾਰ ਮੰਗ ਕਰਕੇ ਜਗਤ ਵਿੱਚ ਫਿਰ ਚੋਰੀ ਤੇ ਯਾਰੀ ਦਾ ਜਨਮ ਹੋ ਜਾਂਦਾ ਹੈ। ਚੋਰੀ ਯਾਰੀ, ਹਰ ਵਕਤ ਧਨ ਦੀ ਮੰਗ ਤੇ ਫਿਰ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਚਲੀ ਜਾਂਦੀ ਹੈ। ਹਰ ਵਕਤ ਰੂਪ ਦੀ ਮੰਗ ਤੇ ਫਿਰ ਦ੍ਰਿਸ਼ਟੀ ਦੂਜਿਆਂ ਦੇ ਰੂਪ ਤੇ ਚਲੀ ਜਾਂਦੀ ਹੈ। ਤੋ ਸਾਰੀ ਦੁਨੀਆ ਦੇ ਵਿੱਚ ਇਹ ਮਸਲਾ ਹੈ ਜੋ ਕਾਨੂੰਨ ਨਾਲ ਹੱਲ ਨਹੀਂ ਹੋ ਰਿਹਾ। ਚੋਰੀ ਯਾਰੀ, ਜਿਤਨਾ ਵੱਡਾ ਅਮੀਰ ਦੇਸ਼ ਹੈ ਉਤਨੀ ਉੱਥੇ ਜ਼ਿਆਦਾ ਚੋਰੀ ਹੈ। ਮੈਂ ਗਾਲਬਨ ਸਭ ਤੋਂ ਪਹਿਲੇ ਇਕੱਤਰ ਦੇ ਵਿੱਚ ਅਮਰੀਕਾ ਗਿਆ, ਔਰ ਉਦੋਂ ਮੇਰੇ ਮਨ 'ਚ ਖਿਆਲ ਸੀ ਵੀ ਦੁਨੀਆ ਦਾ ਅਮੀਰ ਤਰੀਨ ਤੇ ਸ਼ਕਤੀਸ਼ਾਲੀ ਦੇਸ਼ ਹੈ, ਕਮ ਸੇ ਕਮ ਹੋਰ ਸਭ ਕੁਝ ਹੋਵੇਗਾ ਪਰ ਉੱਥੇ ਚੋਰੀ ਨਹੀਂ ਹੋਵੇਗੀ। ਪਰ ਜੋ ਮੈਂ ਪਹੁੰਚਿਆ ਤੇ ਹੈਰਾਨ ਹੋਇਆ, ਦੰਗ ਰਹਿ ਗਿਆ। ਜਿਤਨੀ ਚੋਰੀ ਉੱਥੇ ਹੈ ਕਿਧਰੇ ਵੀ ਨਹੀਂ ਹੈ, ਇਤਨੀ ਨਾ ਹਿੰਦੁਸਤਾਨ ਦੇ 'ਚ ਹੈ ਨਾ ਹੀ ਅਰਬ ਦੇਸ਼ਾਂ 'ਚ। ਮੈਂ ਤੇ ਦੇਖ ਕੇ ਦੰਗ ਰਹਿ ਗਿਆ।
ਦੁਕਾਨ ਦੇ ਅੰਦਰ ਜਾਂਦਿਆਂ ਹੀ ਦਰਵਾਜ਼ੇ ਪਹਿਲੇ ਲਾਕ ਕਰ ਲੈਂਦੇ ਨੇ ਗ੍ਰਾਹਕ ਵਾਸਤੇ ਵੀ, ਅੰਦਰ ਕੋਈ ਆ ਨਾ ਜਾਏ, ਲੁੱਟ ਨਾ ਲਵੇ। ਬਾਹਰੋਂ ਗ੍ਰਾਹਕ ਆਂਦਾ ਤੇ ਅੰਦਰੋਂ ਦਰਵਾਜ਼ੇ ਖੋਲਣਗੇ। ਹੱਦ ਹੋ ਗਈ। ਇਤਨੀ ਸਿਕਿਉਰਿਟੀ ਤੇ ਇੰਡੀਆ 'ਚ ਵੀ ਨਹੀਂ ਹੈ, ਅਰਬ ਦੇਸ਼ਾਂ 'ਚ ਵੀ ਨਹੀਂ ਹੈ, ਪਛੜੇ ਦੇਸ਼ਾਂ 'ਚ ਵੀ ਨਹੀਂ ਹੈ। ਤੇ ਰੱਬ ਦੀ ਨੇ ਉਸ ਸਾਲ ਇੱਕ ਘਟਨਾ ਵੀ ਘਟ ਗਈ ਸੀ। ਰਾਤ ਦਾ ਵਕਤ ਸੀ, ਕਿਧਰੇ ਆਸਮਾਨੀ ਬਿਜਲੀ ਬਹੁਤ ਵੱਡੇ ਟਰਾਂਸਫਾਰਮਰ ਤੇ ਗਿਰ ਗਈ ਜੋ ਨਿਊਯਾਰਕ ਨੂੰ ਬਿਜਲੀ ਸਪਲਾਈ ਕਰਦਾ ਸੀ। ਉਹ ਬਹੁਤ ਵੱਡਾ ਟਰਾਂਸਫਾਰਮਰ ਜਲ ਕੇ ਖਾਕ ਹੋ ਗਿਆ। ਇਤਿਹਾਸਕ ਘਟਨਾ ਘਟੀ ਸੀ। ਕਹਿੰਦੇ ਨੇ ਸਾਰੇ ਨਿਊਯਾਰਕ ਵਿੱਚ ਬਿਜਲੀ ਫੇਲ ਹੋ ਗਈ। ਜੋ ਲਿਫਟ ਦੇ ਸਨ ਵਿਚਾਰੇ ਲਿਫਟ ਦੇ ਵਿੱਚ ਫਸੇ ਰਹਿ ਗਏ, ਜੋ ਟ੍ਰੇਨ ਦੇ ਸਨ ਉਹ ਟ੍ਰੇਨ ਦੇ ਵਿੱਚ ਬੈਠੇ ਰਹਿ ਗਏ। ਦਾਸ ਉਸ ਸਮੇਂ ਗੁਰਦੁਆਰੇ ਸੀ, ਕਥਾ ਕਰ ਰਿਹਾ ਸੀ, ਗਈ ਲਾਈਟ ਆਫ ਹੋ ਗਈ। ਮੈਨੂੰ ਸੰਗਤਾਂ ਕਹਿਣ ਲੱਗੇ ਪਹਿਲੀ ਦਫਾ ਹੋਇਆ, ਕਦੀ ਹੋਇਆ ਨਹੀਂ, ਜ਼ਿੰਦਗੀ 'ਚ ਪਹਿਲੀ ਦਫਾ ਦੇਖ ਰਿਹਾ। ਪਰ ਗਜ਼ਬ ਦੀ ਗੱਲ, ਘੰਟਾ ਡੇਢ ਘੰਟਾ ਹੋ ਗਿਆ, ਲਾਈਟ ਆਈ ਵੀ ਕੋਈ ਨਾ, ਬਿਜਲੀ ਆਈ ਵੀ ਨਾ। ਕਹਿਣ ਲੱਗੇ ਐਸਾ ਕਦੀ ਹੋਇਆ ਨਹੀਂ। ਖੈਰ ਲੋਕੀ ਘਰਾਂ ਨੂੰ ਗਏ। ਲਾਈਟ ਸਵੇਰੇ ਆਈ, ਪਾਵਰ ਸਵੇਰੇ ਕਿਧਰੇ ਉਹ ਸਪਲਾਈ ਕਰ ਸਕੇ, ਨਵਾਂ ਟਰਾਂਸਫਾਰਮਰ ਫਿੱਟ ਕਰਕੇ। ਲੇਕਿਨ ਆਪ ਸੁਣ ਕੇ ਹੈਰਾਨ ਹੋਵੋਗੇ, ਜੈਸੇ ਲੋਕਾਂ ਨੇ ਆਪਣੇ ਟੈਲੀਵਿਜ਼ਨ ਖੋਲੇ ਵੀ ਦੇਖੀਏ ਕੀ ਨਿਊਜ਼ ਹੈ, ਕਿਉਂ ਐਸਾ ਹੋਇਆ ਹੈ। ਤੋ ਨਿਊਜ਼ ਦੇ ਤੇ ਹੀ ਦੱਸਿਆ ਗਿਆ ਵੀ ਇੱਕ ਆਸਮਾਨ ਦੀ ਬਿਜਲੀ ਗਿਰ ਗਈ, ਟਰਾਂਸਫਾਰਮਰ ਤੇ ਫੁੱਕ ਗਿਆ। ਪਰ ਦੂਜੀ ਨਿਊਜ਼ ਕੀ ਸੀ? ਗਾਲਬਨ ਛੇ ਸੌ ਸਟੋਰ ਟੁੱਟ ਗਏ, ਲੁੱਟ ਲਏ ਗਏ। ਡੇਢ ਸੌ ਦੇ ਕਰੀਬ ਬੈਂਕ ਲੁੱਟੇ ਗਏ, ਲੁੱਟ ਲਏ ਗਏ। ਇੱਕ ਹਜ਼ਾਰ ਘਰਾਂ ਦੇ ਵਿੱਚ ਚੋਰੀ ਹੋ ਗਈ। ਔਰ ਆਪ ਸੁਣ ਕੇ ਹੈਰਾਨ ਹੋ ਗਏ, ਜਿਹੜੀ ਖਾਸ ਨਿਊਜ਼ ਜਿਸ ਤੋਂ ਮੇਰਾ ਮਨ ਬਾਰ-ਬਾਰ ਸੋਚਦਾ ਰਿਹਾ, ਚੁਤਾਲੀ ਸੌ ਚੋਰ ਪਕੜੇ ਗਏ, ਚੁਤਾਲੀ ਸੌ। ਔਰ ਪੁਲਿਸ ਕਹਿੰਦੀ ਸੀ ਇਹ ਅਸੀਂ ਇੱਕ ਚੌਥਾਈ ਵੀ ਨਹੀਂ ਪਕੜੇ, ਬਹੁਤ ਸਨ, ਬਹੁਤ ਜ਼ਿਆਦਾ ਸਨ। ਚੁਤਾਲੀ ਸੌ ਚੋਰ ਪੁਲਿਸ ਨੇ ਪਕੜੇ, ਹਰ ਪਾਸੇ ਭੱਜ ਦੌੜ ਕਰਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਸਿਕਿਉਰਿਟੀ ਸਿਸਟਮ ਫੇਲ ਹੋ ਗਿਆ। ਆਖਰ ਇਲੈਕਟ੍ਰਿਕ ਦੇ ਆਸਰੇ ਤੇ ਬੈਂਕਾਂ ਦੀ ਸਿਕਿਉਰਿਟੀ ਸੀ, ਸਭ ਫੇਲ ਹੋ ਗਿਆ। ਬੈਂਕ ਲੁੱਟ ਲਏ ਗਏ, ਸਟੋਰ ਲੁੱਟੇ ਗਏ। ਇਹ ਘਟਨਾ ਮੈਂ ਉੱਥੇ ਇਹਨਾਂ ਅੱਖਾਂ ਨਾਲ ਦੇਖੀ। ਮਨ ਦੇ ਜੋ ਅਮਰੀਕਾ ਦੀ ਤਸਵੀਰ ਬਣੀ ਹੋਈ ਸੀ ਸਭ ਧੁੰਦਲੀ ਹੋ ਗਈ। ਮੈਂ ਕਹਿੰਦਾ ਕੁਝ ਵੀ ਨਹੀਂ। ਦੂਜੇ ਦਿਨ ਮੈਨੂੰ ਸੰਗਤ ਵਿੱਚ ਕਹਿਣਾ ਵੀ ਪਿਆ, ਮੈਂ ਕਿਹਾ ਹਿੰਦੁਸਤਾਨ ਦੇ ਹਰ ਸ਼ਹਿਰ ਦੇ ਵਿੱਚ ਬਿਜਲੀ ਰੋਜ਼ ਜਾਂਦੀ ਹੈ ਰਾਤ ਨੂੰ। ਕੋਈ ਐਸਾ ਸ਼ਹਿਰ ਨਹੀਂ ਜਿੱਥੇ ਦੋ ਘੰਟੇ ਲਈ, ਤਿੰਨ ਘੰਟੇ ਲਈ, ਚਾਰ ਘੰਟੇ ਲਈ ਨਹੀਂ ਜਾਂਦੀ, ਅੰਧੇਰਾ ਹੋ ਜਾਂਦਾ ਹੈ।
ਪਰ ਮੈਂ ਨਹੀਂ ਦੇਖਿਆ ਕਿ ਕਿਸੇ ਸ਼ਹਿਰ ਵਿੱਚ ਇੱਕ ਚੋਰ ਵੀ ਪਕੜਿਆ ਜਾਏ ਜਾਂ ਇੱਕ ਵੀ ਦੁਕਾਨ ਟੁੱਟਦੀ ਹੋਵੇ ਜਾਂ ਇੱਕ ਵੀ ਬੈਂਕ ਲੁੱਟਿਆ ਜਾਂਦਾ ਹੋਵੇ, ਸਿਰਫ ਉਸ ਹਨੇਰੇ ਕਰਕੇ। ਹਨੇਰਾ ਰੋਜ਼ ਹੋ ਜਾਂਦਾ ਹੈ। ਤੇ ਮੈਂ ਕਿਹਾ ਹੱਦ ਹੋ ਗਈ, ਅਸੀਂ ਤੇ ਸਮਝਦੇ ਸੀ ਇਹ ਚੋਰੀ ਯਾਰੀ ਇੰਡੀਆ 'ਚ ਹੀ ਹੈ, ਤੇ ਰੱਜ ਕੇ ਇਹ ਤੇ ਸਿਖਰਾਂ ਤੇ ਪਹੁੰਚੀ ਹੋਈ ਹੈ। ਕਾਨੂੰਨ ਨਾਲ ਮਸਲਾ ਨਹੀਂ ਹੋਇਆ, ਹੱਲ ਹੋਇਆ। ਮਨੁੱਖ ਧਨ ਤੋਂ ਪ੍ਰਭਾਵਿਤ ਹੈ ਔਰ ਫਿਰ ਆਪਣੇ ਧਨ ਤੋਂ ਦੂਜਿਆਂ ਦੇ ਧਨ ਤੇ ਦ੍ਰਿਸ਼ਟੀ ਚਲੀ ਜਾਂਦੀ, ਉੱਥੋਂ ਚੋਰੀ ਦਾ ਜਨਮ ਆਉਂਦਾ ਹੈ। ਆਪਣੇ ਰੂਪ ਤੋਂ ਫਿਰ ਦੂਜਿਆਂ ਦੇ ਰੂਪ ਤੇ ਦ੍ਰਿਸ਼ਟੀ ਜੋ ਹੈ ਚਲੀ ਜਾਂਦੀ ਹੈ, ਯਾਰੀ ਦਾ ਜਨਮ ਆਉਂਦਾ ਹੈ। ਦੁਰਾਚਾਰ ਤੇ ਚੋਰੀ ਸਾਰੀ ਦੁਨੀਆ ਦੀ ਸਮੱਸਿਆ ਹੈ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ, ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੇ ਨਿਕਟ ਬਸੇ ਨਰ ਹਰੀ। ਰੱਬ ਕਿਹਦੇ ਨੇੜੇ ਹੈ? ਜੋ ਪਰਾਏ ਧਨ ਤੋਂ ਪ੍ਰਭਾਵਿਤ ਨਹੀਂ ਤੇ ਪਰਾਏ ਰੂਪ ਤੋਂ ਪ੍ਰਭਾਵਿਤ ਨਹੀਂ, ਬਸ ਰੱਬ ਉਸ ਦੇ ਨੇੜੇ ਹੈ, ਪਰਮਾਤਮਾ ਉਸ ਦੇ ਨੇੜੇ ਹੈ। ਮਹਾਤਮਾ ਤੁਲਸੀ ਕਹਿੰਦੇ ਨੇ, ਪਰ ਧਨ ਕੋ ਮਿੱਟੀ ਸਮਝੇ ਪਰ ਤਿਰਿਆ ਮਾਤ ਸਮਾਨ, ਇਤਨੇ ਪਰ ਹਰੀ ਨਾ ਮਿਲੇ ਤੋ ਤੁਲਸੀਦਾਸ ਜ਼ਮਾਨ। ਕਹਿੰਦਾ ਮੈਂ ਜ਼ਾਮਨ ਹਾਂ, ਜਿਸ ਬੰਦੇ ਨੂੰ ਪਰਾਇਆ ਰੂਪ ਮਾਂ ਦਿਖਾਈ ਦੇਵੇ, ਪਿਤਾ ਦਿਖਾਈ ਦੇਵੇ ਤੇ ਪਰਾਇਆ ਧਨ ਮਿੱਟੀ ਦਿਖਾਈ ਦੇਵੇ ਤੇ ਰੱਬ ਫਿਰ ਵੀ ਨਾ ਮਿਲੇ, ਕਹਿੰਦਾ ਰੱਬ ਦਾ ਹੀ ਕਸੂਰ ਹੈ, ਮੈਂ ਜ਼ਾਮਨ ਹੋਵਾਂਗਾ, ਮੈਂ ਮਿਲਾਵਾਂਗਾ। ਅਗਰ ਕੋਈ ਮਨ ਇਤਨਾ ਨਿਰਮਲ ਕਰ ਲਵੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਏ। ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲਵੇ, ਨਾ ਪਰਾਏ ਰੂਪ ਤੇ ਜਾਣ ਦੇਵੇ, ਨਾ ਪਰਾਏ ਧਨ ਤੋਂ, ਗੁਰੂ ਨਾਨਕ ਕਹਿੰਦੇ ਮੈਂ ਸਦਕੇ ਜਾਂਦਾ ਉਸ ਤੋਂ, ਕੁਰਬਾਨ ਜਾਂਦਾ। ਤੇ ਜਿਸ ਨੇ ਦ੍ਰਿਸ਼ਟੀ ਨੂੰ ਨਹੀਂ ਰੋਕਿਆ, ਅੱਜ ਦ੍ਰਿਸ਼ਟੀ ਦੂਜਿਆਂ ਦੇ ਘਰ ਚਲੀ ਗਈ ਹੈ, ਕੱਲ ਤੂੰ ਚਲਾ ਜਾਏਗਾ। ਅੱਜ ਤੇਰੀ ਦ੍ਰਿਸ਼ਟੀ ਪਰਾਏ ਧਨ ਤੇ ਚਲੀ ਗਈ ਹੈ, ਕੱਲ ਤੇਰੇ ਹੱਥ ਚਲੇ ਜਾਣਗੇ। ਅੱਜ ਤੇਰੀ ਦ੍ਰਿਸ਼ਟੀ ਪਰਾਏ ਰੂਪ ਤੇ ਚਲੀ ਗਈ ਹੈ, ਕੱਲ ਤੇਰੇ ਪੈਰ ਚਲੇ ਜਾਣਗੇ। ਜੋ ਦ੍ਰਿਸ਼ਟੀ ਨੂੰ ਨਹੀਂ ਰੋਕ ਸਕਦਾ, ਇੱਕ ਦਿਨ ਸਰੀਰ ਨੂੰ ਵੀ ਨਹੀਂ ਰੋਕ ਸਕੇਗਾ। ਚੋਰੀ ਯਾਰੀ ਦਾ ਇੱਥੋਂ ਜਨਮ ਹੁੰਦਾ ਹੈ। ਮੈਨੂੰ ਇੱਕ ਛੋਟੀ ਜਿਹੀ ਗਾਥਾ ਚੇਤੇ ਆਈ, ਮਹਾਰਾਸ਼ਟਰ ਦੇ ਛੋਏ ਨੇ ਇੱਕ ਸੰਤ ਤੁਕਾਰਾਮ ਕਰਕੇ। ਪੁਰਾਣਾ ਜ਼ਮਾਨਾ, ਅੰਮ੍ਰਿਤ ਵੇਲੇ ਉੱਠ ਕੇ ਇੱਕ ਨਦੀ ਵਗਦੀ ਸੀ, ਦਰਿਆ ਉਹਨਾਂ ਦੇ ਜੋ ਹੈ ਸ਼ਹਿਰ ਨਿਕਟ ਪੰਡਰਪੁਰ ਦੇ ਨੇੜੇ। ਤੋ ਨਦੀ ਤੋਂ ਇਸ਼ਨਾਨ ਕਰਕੇ ਫਿਰ ਉੱਥੇ ਜਪ ਤਪ ਕਰਕੇ ਫਿਰ ਜੋ ਸੂਰਜ ਨਿਕਲਦਾ ਸੀ, ਚਾਨਣਾ ਆਉਂਦਾ ਸੀ ਤੇ ਫਿਰ ਵਾਪਸ ਆਉਂਦੇ ਸਨ। ਇਹ ਰੋਜ਼ ਦਾ ਉਹਨਾਂ ਦਾ ਕੰਮ।
ਪੁਰਾਣੇ ਜ਼ਮਾਨੇ ਦਾ ਹਵਾਲਾ ਸਤਿਗੁਰ ਦੀ ਬਾਣੀ ਵੀ ਦਿੰਦੀ ਹੈ। ਚੌਥੇ ਪਹਿਰੇ ਸੁਬਹ ਕੇ ਸੁਰਤਿਆਂ ਉਪਜੇ ਚਾਉ, ਤਿਨ ਦਰਿਆਵਾਂ ਸਿਉ ਦੋਸਤੀ ਮਨ ਮੁਖ ਸੱਚਾ ਨਾਉ। ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਦਰਿਆਵਾਂ ਨਾਲ ਦੋਸਤੀ ਬਣ ਗਈ। ਅੰਮ੍ਰਿਤ ਵੇਲੇ ਨਹਾਉਣਾ ਹੈ, ਇਸ਼ਨਾਨ ਕਰਨਾ ਹੈ। ਕਹਿੰਦੇ ਨੇ ਇਸ ਦੇ ਵਿੱਚ ਸਹਿਯੋਗ ਦਿੰਦੀ ਸੀ ਉਹਨਾਂ ਨੂੰ ਉਹਨਾਂ ਦੀ ਪਤਨੀ ਵੀ, ਉਹ ਦੋਵੇਂ ਇਕੱਠੇ ਹੀ ਜਾਂਦੇ ਸਨ ਤੇ ਦੋਵਾਂ ਨੇ ਉੱਥੇ ਬੈਠ ਕੇ ਜਪ ਕਰਨਾ, ਤਪ ਕਰਨਾ ਤੇ ਸੂਰਜ ਚੜ੍ਹਦਿਆਂ ਫਿਰ ਵਾਪਸ ਆਉਣਾ। ਇੱਕ ਦਿਨ ਰੱਬੀ ਨੇਤ ਜਪ ਤਪ ਕਰਕੇ ਇਸ਼ਨਾਨ ਕਰਕੇ ਜਦੋਂ ਦਿਨ ਚੜ੍ਹਿਆ, ਸੂਰਜ ਨਿਕਲਿਆ ਤਾਂ ਵਾਪਸ ਆਉਣ ਲੱਗੇ। ਤੁਕਾਰਾਮ ਦੇ ਜ਼ਰਾ ਕਦਮ ਤਿੱਖੇ ਹੋ ਗਏ, ਉਹ ਅੱਗੇ ਨਿਕਲ ਗਏ, ਪਤਨੀ ਪਿੱਛੇ ਰਹਿ ਗਈ। ਤੁਕਾਰਾਮ ਕੀ ਦੇਖਦੇ ਨੇ, ਇੱਕ ਸੋਨੇ ਦਾ ਹਾਰ ਪਿਆ ਅੱਗੇ, ਤੇ ਖਿਆਲ ਆਇਆ ਪਤਨੀ ਕਿਧਰੇ ਚੁੱਕ ਨਾ ਲਵੇ, ਦੂਜੇ ਦਾ ਪਤਾ ਨਹੀਂ ਕਿਸ ਦਾ ਹੈ, ਪਰਾਇਆ ਧਨ ਹੈ। ਤੇ ਉਹਦੇ ਉੱਤੇ ਰੇਤ ਪਾਣ ਲੱਗੇ, ਮਿੱਟੀ ਬਈ ਨੂੰ ਦੱਬ ਦਈਏ। ਉੱਪਰ ਰੇਤ ਜਿਉਂ ਪਾ ਰਹੇ ਸਨ ਤੇ ਪਤਨੀ ਕੋਲ ਆ ਗਈ ਤੇ ਕਹਿਣ ਲੱਗੀ, ਸੰਤ ਜੀ ਮੈਨੂੰ ਬਹੁਤ ਅਫਸੋਸ ਹੈ, ਤੁਸੀਂ ਮਿੱਟੀ ਤੇ ਮਿੱਟੀ ਕਿਉਂ ਪਾ ਰਹੇ ਹੋ, ਮਿੱਟੀ ਤੇ ਮਿੱਟੀ ਕਿਉਂ ਪਾਉਂਦੇ ਪਏ ਹੋ? ਤੁਕਾਰਾਮ ਰੋ ਪਿਆ, ਕਹਿਣ ਲੱਗਾ ਤੈਨੂੰ ਇਹ ਮਿੱਟੀ 'ਚ ਮਿੱਟੀ ਦਿਖਾਈ ਦਿੱਤਾ? ਹਾਂ, ਪਰਾਇਆ ਧਨ ਮਿੱਟੀ ਔਰ ਕੀ ਹੈ, ਇਹ ਮਿੱਟੀ, ਮਿੱਟੀ ਤੇ ਮਿੱਟੀ ਕਿਉਂ ਪਾਉਂਦੇ ਹੋ? ਤੁਕਾਰਾਮ ਕਹਿੰਦੇ ਨੇ ਮੈਂ ਅੱਗੇ ਆ ਰਿਹਾ ਸੀ, ਪਤਨੀ ਮੇਰੇ ਪਿੱਛੇ ਆ ਰਹੀ ਸੀ, ਪਰ ਅੱਜ ਪਤਾ ਚੱਲਿਆ ਪਤਨੀ ਧਰਮ ਦੀ ਦੁਨੀਆ 'ਚ ਅੱਗੇ ਲੰਘ ਗਈ ਹੈ, ਮੈਂ ਪਿੱਛੇ ਰਹਿ ਗਿਆ। ਮੈਨੂੰ ਪਰਾਇਆ ਧਨ ਅਜੇ ਵੀ ਧਨ ਦਿਖਾਈ ਦਿੰਦਾ ਹੈ ਔਰ ਮਨ ਪ੍ਰਭਾਵਿਤ ਹੁੰਦਾ ਹੈ। ਸਾਹਿਬ ਦੀ ਬਾਣੀ ਅੱਜ ਦਾ ਪਾਵਨ ਪਵਿੱਤਰ ਵਾਕ, ਕਨਕ ਕਾਮਨੀ Sehaj ਸੋਹਣੀ ਛੋੜ ਖਿਨੇ ਮੈਂ ਜਾਵਤ ਹੈ। ਜਿਸ ਤੋਂ ਇਹ ਜ਼ਿਆਦਾ ਪ੍ਰਭਾਵਿਤ ਹੈ ਉਹ ਕਨਕ ਕਾਮਨੀ, ਧਨ ਤੇ ਰੂਪ। ਸਾਹਿਬ ਕਹਿੰਦੇ ਨੇ ਇੱਕ ਦਿਨ ਐਸਾ ਆਉਂਦਾ ਹੈ, ਇਹ ਵਕਤੀ ਰਸ ਨੇ ਔਰ ਛੋੜ ਕੇ ਜਾਣਾ ਪੈਂਦਾ ਹੈ। ਸਦੀਵੀ ਜੋ ਸੰਗ ਹੈ ਉਸ ਨੂੰ ਤੂੰ ਛੋੜ ਦਿੱਤਾ, ਜੋ ਵਕਤੀ ਸੰਗ ਹੈ ਉਸ ਨੂੰ ਅਪਣਾਇਆ, ਆਖਰ ਉਹ ਛੁੱਟ ਗਿਆ। ਹਾਂਜੀ,
ਉਰਜ ਰਿਓ ਇੰਦਰੀ ਰਸ ਪ੍ਰੇਰਿਓ, ਬਿਖੈ ਠਗੌਰੀ ਖਾਵਤੇ।
ਇਹ ਜੋ ਸਰੀਰ ਨਾਲ ਇੰਦਰੇ ਜੜਤ ਨੇ, ਅੱਖਾਂ ਨੇ, ਕੰਨ ਹੈ, ਨਾਸਕਾ ਹੈ, ਖਲੜੀ ਹੈ, ਰਸਨਾ ਹੈ, ਇਹਨਾਂ ਇੰਦਰਿਆਂ ਦੇ ਰਸ ਕਰਕੇ ਜੋ ਹੈ ਫਸਿਆ ਰਿਹਾ ਔਰ ਇੰਜ ਜ਼ਹਿਰ ਭਰੀ ਇਹ ਠਗੌਰੀ, ਇਹ ਜੜੀ ਬੂਟੀ ਖਾਂਦਾ ਰਿਹਾ ਜੋ ਜ਼ਹਿਰ ਦੇ ਨਾਲ ਭਰੀ ਹੋਈ ਹੈ। ਇਸ ਤਰ੍ਹਾਂ ਦੀ ਜੋ ਹੈ ਠਗੌਰੀ ਖਾ ਖਾ ਕੇ ਆਪਣੇ ਜੀਵਨ ਨੂੰ ਜ਼ਹਿਰੀਲਾ ਕਰ ਰਿਹਾ। ਹਾਂ ਜੀ,
ਤ੍ਰਿਣ ਕੋ ਮੰਦਰ ਸਾਜ ਸਵਾਰਿਓ, ਪਾਵਕ ਤਲੈ ਜਰਾਵਤ ਹੈ।
ਸਤਿਗੁਰੂ ਕਹਿੰਦੇ ਨੇ ਕੋਈ ਦਾਨਿਸ਼ਮੰਦੀ ਤੇ ਨਹੀਂ ਹੈ ਕਿ ਬੰਦਾ ਤਿਨਕਿਆਂ ਦਾ ਮਹਿਲ ਬਣਾ ਲਵੇ, ਤਿਨਕਿਆਂ ਦਾ, ਕੱਖਾਂ ਦਾ, ਤੇ ਥੱਲੇ ਅੱਗ ਬਾਲ ਦੇਵੇ ਤੇ ਫਿਰ ਉਸ ਦੇ ਵਿੱਚ ਖੁਸ਼ੀ-ਖੁਸ਼ੀ ਨਾਲ ਰਵੇ।
ਇਹ ਜੀਵਨ ਸਾਹਿਬ ਕਹਿੰਦੇ ਨੇ ਤਿਨਕਿਆਂ ਦਾ ਹੀ ਮਹਿਲ ਹੈ, ਤੇ ਇਸੇ ਚੀਜ਼ ਤੋਂ ਅਮਰ ਪਦ ਮੰਨੀ ਬੈਠਾ ਹੈ ਕਿ ਮੈਂ ਸਦੀਵੀ ਰਹਿਣਾ ਹੈ। ਦੁਨੀਆ ਨੂੰ ਮਰਦਿਆਂ ਦੇਖ ਕੇ ਵੀ ਤੈਨੂੰ ਯਕੀਨ ਨਹੀਂ ਆਉਂਦਾ ਮੈਂ ਮਰਨਾ ਹੈ। ਕਬਰਾਂ ਨੂੰ ਵੇਖ ਕੇ ਵੀ ਤੈਨੂੰ ਖਿਆਲ ਨਹੀਂ ਆਉਂਦਾ ਕਿ ਬਣਨੀ ਹੈ। ਚਿਤਾ ਤੇ ਜਲਦਿਆਂ ਹੋਇਆਂ ਦੇਖ ਕੇ ਵੀ ਤੈਨੂੰ ਖਿਆਲ ਨਹੀਂ ਆਉਂਦਾ ਕਿ ਮੈਂ ਜਲਣਾ ਹੈ। ਭਗਤ ਕਬੀਰ ਕਹਿੰਦੇ ਨੇ, ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਅੱਜ ਜੋ ਦੂਸਰਿਆਂ ਦਾ ਹਾਲ ਹੋ ਰਿਹਾ ਹੈ ਇਹੀ ਹੋਣਾ ਹੈ। ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਪਰ ਤੂੰ ਤੇ ਐਸਾ ਕਰ ਰਿਹਾ ਹੈ ਕਿ ਤਿਨਕਿਆਂ ਦਾ ਮਹਿਲ ਖੜਾ ਕਰਕੇ ਤੇ ਥੱਲੇ ਅੱਗ ਪਿਆ ਲਾਉਂਦਾ ਹੈ। ਇਸ ਹੱਡ ਮਾਸ ਚਾੜੀ ਨਾੜੀ ਦੇ ਪਿੰਜਰ ਦੇ ਚ ਰਹਿ ਕੇ ਜੋ ਵਕਤੀ ਹੈ ਤੇ ਐਨ ਤ੍ਰਿਸ਼ਨਾ ਦੇ ਭਾਂਬੜ ਤੂੰ ਅੰਦਰ ਬਾਲੇ ਹੋਏ ਨੇ। ਤ੍ਰਿਸ਼ਨਾ ਦੀ ਅੱਗ ਜੋ ਹੈ ਅੰਦਰ ਲਾਈ ਹੋਈ ਹੈ, ਇਹ ਕੋਈ ਸਿਆਣਪ ਤੇ ਨਹੀਂ ਹੈ, ਇਹ ਕੋਈ ਦਾਨਿਸ਼ਮੰਦੀ ਤੇ ਨਹੀਂ ਹੈ, ਤੇ ਵਕਤੀ ਇਹ ਚਾਰ ਦਿਨ ਦੀ ਜੋ ਹੈ ਖੇਡ ਹੈ। ਆਰਾਮ ਨਾਲ ਰਹੇ ਇਸ ਤਿਨਕਿਆਂ ਦੇ ਮਹਿਲ ਵਿੱਚ, ਪਰ ਤੂੰ ਤੇ ਭਾਂਬੜ ਬਾਲ ਦਿੱਤੇ ਨੇ। ਹਾਂਜੀ,
ਐਸੇ ਗੜ ਮੈਂ ਐਠ ਹਠੀਲੋ, ਫੂਲ ਫੂਲ ਕਿਆ ਪਾਵਤ ਹੈ।
ਇਹ ਜੋ ਤਿਨਕਿਆਂ ਦਾ ਮਹਿਲ ਹੈ, ਕਨਕ ਕਾਮਨੀ ਤੇ ਇਹ ਕਾਇਆ, ਇਸ ਦੇ ਚ ਹੰਕਾਰ ਨਾਲ ਰਹਿਣਾ, ਐਠ ਕੇ ਰਹਿਣਾ, ਆਕੜ ਕੇ ਰਹਿਣਾ, ਫੁੱਲਿਆ ਫੁੱਲਿਆ ਰਹਿਣਾ, ਹੰਕਾਰੀ ਰਹਿਣਾ, ਐ ਪੁਰਖਾ ਇਸ ਦਾ ਅੰਜਾਮ ਕੀ, ਤੈਨੂੰ ਕੀ ਪ੍ਰਾਪਤ ਹੋ ਜਾਣਾ, ਤੈਨੂੰ ਕੀ ਲੱਭਣਾ ਸਿਵਾਏ ਝੂਠੀ ਆਕੜ ਦੇ, ਝੂਠੇ ਅਭਿਮਾਨ ਦੇ, ਹੋਰ ਤੇਰੇ ਪੱਲੇ ਕੀ ਪੈਣਾ। ਹਾਂਜੀ,
ਪੰਚ ਦੂਤ ਮੂੰਡ ਪਰ ਠਾਡੇ, ਕੇਸ ਗਏ ਫੇਰਾਵਤ ਗੇ।
ਇਹ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇਰੇ ਸਿਰ ਤੇ ਖੜੇ ਨੇ ਔਰ ਅੰਤਿਮ ਸਮੇਂ ਇੰਜ ਤੈਨੂੰ ਪਛਾਣਨਗੇ ਜਿਵੇਂ ਕਿਸੇ ਨੂੰ ਕੇਸਾਂ ਤੋਂ ਪਕੜ ਕੇ ਜੋ ਹੈ ਪਛਾੜੀਦਾ, ਇਹ ਅੰਜਾਮ ਜੋ ਹੈ ਤੇਰਾ ਹੋਣਾ ਹੈ। ਹਾਂਜੀ,
ਦ੍ਰਿਸ਼ਟ ਨਾ ਆਵੈ ਅੰਧ ਅਗਿਆਨੀ, ਸੋਇ ਰਹਿਓ ਮਦਮਾਵਤ ਹੈ।
ਅਗਿਆਨਤਾ ਦਾ ਅੰਧਕਾਰ ਹੈ, ਅਗਿਆਨੀ ਹੈ, ਸਚਾਈ ਦਿਸਦੀ ਨਹੀਂ ਪਈ, ਤਿਨਕੇ ਨਹੀਂ ਦਿਸਦੇ ਪਏ, ਤਿਨਕਿਆਂ ਨੂੰ ਲੋਹੇ ਦਾ ਮਹਿਲ ਸਮਝੀ ਬੈਠਾ, ਵਕਤੀ ਸੁੱਖ ਨੂੰ ਇਹ ਸਦੀਵੀ ਸੁੱਖ ਸਮਝੀ ਬੈਠਾ, ਆਰਜ਼ੀ ਸੁੱਖ ਨੂੰ ਇਹ ਹਮੇਸ਼ਾ ਦਾ ਆਨੰਦ ਜੋ ਹੈ ਸਮਝੀ ਬੈਠਾ ਹੈ। ਔਰ ਇਸ ਤਰੀਕੇ ਨਾਲ ਇਹ ਅਗਿਆਨੀ, ਇੱਕ ਤੇ ਅਗਿਆਨੀ, ਇੱਕ ਅੰਧਾ, ਇੱਕ ਸੁੱਤਾ ਹੋਇਆ, ਇੱਕ ਨੀਂਦ, ਇੱਕ ਤੇ ਨੇਤਰਾਂ 'ਚ ਰੋਸ਼ਨੀ ਕੋਈ ਨਹੀਂ, ਇੱਕ ਨੀਂਦ, ਇਤਨਾ ਇਹ ਬੇਖਬਰ। ਇਸ ਨੂੰ ਕਹਿੰਦੇ ਨੇ ਅੰਧ ਘੋਰ ਅੰਧਕਾਰਾ। ਇਸ ਤਰ੍ਹਾਂ ਅੰਧ ਘੋਰ ਹਨੇਰੇ ਦੇ ਵਿੱਚ ਇਹ ਭਟਕ ਰਿਹਾ। ਇੱਕ ਤੇ ਨੀਂਦ, ਇੱਕ ਤੇ ਜਾਗਿਆ ਹੋਇਆ ਵੀ ਨਹੀਂ, ਸੁਚੇਤ ਨਹੀਂ, ਦੂਸਰਾ ਅਗਿਆਨੀ ਹੈ, ਯਾਨੀ ਗਿਆਨ ਨੂੰ ਪ੍ਰਾਪਤ ਕਰਨ ਦੀ ਚੇਸ਼ਟਾ ਵੀ ਨਹੀਂ ਹੈ, ਅੰਦਰ ਸਮਝ ਵੀ ਨਹੀਂ ਹੈ, ਚਲੋ ਮੈਂ ਗਿਆਨ ਹਾਸਲ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ। ਇਹਨੂੰ ਇਹ ਵੀ ਖਿਆਲ ਨਹੀਂ ਹੈ ਕਿ ਮੈਂ ਕੁਝ ਨਹੀਂ ਜਾਣਦਾ।
ਇਹ ਖਿਆਲ ਵੀ ਨਹੀਂ ਹੈ। ਔਰ ਪਰਮ ਅਗਿਆਨੀ ਔਰ ਅਚੇਤ ਇਸ ਤਰ੍ਹਾਂ ਜੋ ਹੈ ਇਹ ਮਾਇਆ ਦੀ ਮਸਤੀ ਦੇ ਜੋ ਹੈ ਸੁੱਤਾ ਹੋਇਆ। ਹਾਂਜੀ,
ਜਾਲ ਪਸਾਰ ਚੋਗ ਬਿਸਥਾਰੀ, ਪੰਖੀ ਜਿਉ ਫਾਹਾਵਤ ਹੈ।
ਜਿਸ ਤਰ੍ਹਾਂ ਸ਼ਿਕਾਰੀ ਕਿਸੇ ਪੰਛੀ ਨੂੰ ਪਕੜਦੇ ਨੇ ਤਾਂ ਪਹਿਲੇ ਚੁੱਗਾ ਪਾ ਦਿੰਦੇ ਨੇ ਔਰ ਚੁੱਗਾ ਚੁਗਦਿਆਂ ਚੁਗਦਿਆਂ ਉਹ ਜਾਲ ਦੇ ਵਿੱਚ ਫਸ ਜਾਂਦਾ ਹੈ। ਇਹ ਬੰਦੇ ਕਨ ਕਾਮਨੀ ਦਾ ਇੱਕ ਚੁੱਗਾ ਹੈ ਜਿਹਦੇ 'ਚ ਫਸਦਿਆਂ ਫਸਦਿਆਂ ਤੂੰ ਆਪਣਾ ਜੀਵਨ ਗਵਾ ਬੈਠਦਾ ਹੈ, ਪਰਮ ਜੀਵਨ ਦੀ ਪ੍ਰਾਪਤੀ ਨਹੀਂ ਕਰਦਾ, ਇਸੇ 'ਚ ਹੀ ਫਸ ਕੇ ਜੋ ਹੈ ਰਹਿ ਜਾਂਦਾ ਹੈ। ਹਾਂਜੀ,
ਕਹੋ ਨਾਨਕ ਬੰਧਨ ਕਾਟਣ ਕੋ, ਮੈਂ ਸਤਿਗੁਰ ਪੁਰਖ ਧਿਆਵਤ ਹੈ।
ਇਸ ਤਰ੍ਹਾਂ ਦੇ ਬੰਧਨਾਂ ਨੂੰ ਕੱਟਣ ਲਈ ਮੈਂ ਪਰਿਪੂਰਨ ਪ੍ਰਮਾਤਮਾ ਦਾ ਧਿਆਨ ਜੋੜਦਾ, ਉਹਦਾ ਜੋ ਹੈ ਸਿਮਰਨ ਕਰਦਾ। ਤਾਂ ਸਤਿਗੁਰੂ ਦੇਵ ਜੀ ਮਹਾਰਾਜ ਸਾਨੂੰ ਇਸ ਦੇ ਰਾਹੀਂ ਉਪਦੇਸ਼ ਪਏ ਕਰਦੇ ਨੇ ਕਿ ਇਹ ਸਾਰੇ ਬੰਧਨ ਤੇਰੇ ਟੁੱਟ ਸਕਦੇ ਨੇ ਅਗਰ ਤੂੰ ਅੰਮ੍ਰਿਤ ਵੇਲੇ ਉੱਠ ਕੇ ਉਸ ਦੇ 'ਚ ਧਿਆਨ ਜੋੜੇ, ਉਸ ਦਾ ਜਪ ਕਰੇ, ਤਾਂ ਫਿਰ ਤੇਰੇ ਇਹ ਸਾਰੇ ਦੇ ਸਾਰੇ ਬੰਧਨ ਟੁੱਟ ਸਕਦੇ ਨੇ। ਤੂੰ ਪਰਿਵਾਰ ਦੇ 'ਚ ਰਹਿੰਦਾ ਹੋਇਆ ਵੀ ਨਿਰੰਕਾਰ ਨਾਲ ਜੁੜਿਆ ਰਹੇਗਾ ਔਰ ਤੂੰ ਧਨ ਸੰਪਦਾ ਦੇ 'ਚ ਰਹਿੰਦੇ ਹੋਇਆਂ ਵੀ ਜੀਵਨ ਮੁਕਤ ਜੋ ਹੈ ਬਣਿਆ ਰਹੇਗਾ।